ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ।
ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ ਐਕਸ਼ਨ ਪੰਜਾਬ ਵੈਬ ਨਿਊਜ਼ ਚੈਨਲ। ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਜੈ ਕਿਸਾਨ ਤੇ ਦੂਜੇ ਪਾਸੇ ਜੈ ਜਵਾਨ। ਇੱਕ ਇਹੋ ਜਿਹਾ ਲੋਕਤੰਤਰ ਆਣ ਖੜਿਆ ਹੋਇਆ ਆਪਣੇ ਦੇਸ਼ ਦੇ ਵਿੱਚ, ਜਿੱਥੇ ਇੱਕ ਪਾਸੇ ਜੈ ਕਿਸਾਨ ਹੁੰਦੇ ਆ ਤੇ ਦੂਜੇ ਪਾਸੇ ਜੈ ਜਵਾਨ ਹੁੰਦੇ ਆ। ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਜਿਹੜੇ ਕਿਸਾਨ ਹੈ ਉਹ ਆਪਣੀ ਮੰਗਾਂ ਨੂੰ ਲੈ ਕੇ ਇੱਥੇ ਵਿਰੋਧ ਕਰ ਰਹੇ ਹੈ। ਉਹਨਾਂ ਦੀ ਇਹ ਮੰਗ ਹੈ ਕਿ ਵੀ ਉਹ ਕੁਝ ਕੁ ਜਿਹੜੇ ਸਵਾਲ ਹੈ ਉਹ ਮਹਾਰਾਣੀ ਪਰਨੀਤ ਕੌਰ ਨੂੰ ਕਰਨਾ ਚਾਹੁੰਦੇ ਹੈ, ਕਿਉਂਕਿ ਉਹ ਲੋਕ ਸਭਾ ਪਟਿਆਲਾ ਦੇ BJP ਦੇ ਕੈਂਡੀਡੇਟ ਹੈ ਤੇ ਉਹਨਾਂ ਨੇ ਇਹਨਾਂ ਲੋਕਾਂ ਨਾਲ ਹੀ ਵਿਚਰਨਾ, ਇਹਨਾਂ ਲੋਕਾਂ ਤੋਂ ਹੀ ਵੋਟਾਂ ਲੈ ਕੇ ਐਮਪੀ ਬਣਨਾ ਹੈ ਤੇ ਇਹਨਾਂ ਦਾ ਹੱਕ ਬਣਦਾ ਹੈ ਉਹਨਾਂ ਤੋਂ ਕੁਝ ਸਵਾਲ ਕਰਨ ਦਾ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਵੀ ਪੁਲਿਸ ਪ੍ਰਸ਼ਾਸਨ ਮੁਸਤੈਦ ਇੱਥੇ ਖੜੀ ਹੈ ਤੇ ਬੜੇ ਹੀ ਤਰੀਕੇ ਦੇ ਨਾਲ ਜਿਹੜੇ ਡੀਐਸਪੀ ਸਾਹਿਬ ਹੈ ਉਹਨਾਂ ਨੇ ਜਿਹੜਾ ਇੱਥੇ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ, ਜਿਹਦੇ ਕਰਕੇ ਉਹਨਾਂ ਨੇ ਪਿੱਛੇ ਜਿਹੜਾ ਰੂਟ ਹੈਗਾ, ਜਿਹੜੇ BJP ਦੇ ਵਰਕਰ ਤੇ ਲੀਡਰ ਹੈਗੇ ਉਹਨਾਂ ਨੂੰ ਦੂਜੇ ਪਾਸੇ ਤੋਂ ਡਾਇਵਰਟ ਕਰ ਦਿੱਤਾ ਹੈ ਕਿ ਤਾਂ ਕਿ ਇਹਨਾਂ ਦਾ ਆਮਣਾ ਸਾਹਮਣਾ ਨਾ ਹੋ ਸਕੇ। ਥੋੜੀ ਦੇਰ ਤੱਕ ਉਹ ਤੁਸੀਂ ਪਿੱਛੇ ਟੈਂਟ ਦੇਖ ਪਾ ਰਹੇ ਹੋ, ਉੱਥੇ ਮਹਾਰਾਣੀ ਪਰਨੀਤ ਕੌਰ ਨੇ ਆਣਾ। ਜਗਦੀਸ਼ ਕੁਮਾਰ ਜੱਗਾ ਜਿਹੜੇ ਹਲਕਾ ਇੰਚਾਰਜ ਹੈ ਉਹਨਾਂ ਵੱਲੋਂ ਜਿਹੜਾ ਇਹ ਪੰਡਾਲ ਲਾਇਆ ਗਿਆ ਹੈ ਮਹਾਰਾਣੀ ਪਰਨੀਤ ਕੌਰ ਦੀ ਜਿਹੜੀ ਇੱਕ ਰੈਲੀ ਕਰਨੀ ਹੈ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਪੁਲਿਸ ਪ੍ਰਸ਼ਾਸਨ ਦੀ ਛਾਵਨੀ, ਇਹਨੂੰ ਛਾਵਨੀ ਹੀ ਕਹਿ ਸਕਦੇ ਹਾਂ ਆਪਾਂ ਕਿ ਛਾਵਨੀ ਬਣਾ ਦਿੱਤੀ ਗਈ ਹੈ ਤਾਂ ਕਿ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ। ਤੇ ਅੱਗੇ ਦੇਖਣਾ ਇਹ ਹੋਏਗਾ ਕਿ ਵੀ ਜਿਹੜੇ ਇਹ ਕਿਸਾਨ ਹੈ ਉਹ ਅੱਜ ਮਹਾਰਾਣੀ ਪਰਨੀਤ ਕੌਰ ਤੋਂ ਆਪਣੇ ਜਿਹੜੀਆਂ ਇਹਨਾਂ ਦੀ ਮੰਗਾਂ, ਇਹਨਾਂ ਦੇ ਸਵਾਲ ਹੈ, ਉਹ ਸਵਾਲ ਪੁੱਛਣ 'ਚ ਕਾਮਯਾਬ ਹੁੰਦੇ ਹੈ, ਕਿਆ ਪੁਲਿਸ ਪ੍ਰਸ਼ਾਸਨ ਇੱਥੇ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ ਉਸ 'ਚ ਕਾਮਯਾਬ ਹੁੰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ।
ਅਸੀਂ ਵੀ BJP ਸਰਕਾਰ ਦਾ ਵਿਰੋਧ ਕਰ ਰਹੇ ਹਾਂ ਸਰ। 3 ਮਹੀਨੇ ਤੋਂ ਦੇਖੋ ਆਪਣਾ ਕਿਸਾਨ ਅੰਦੋਲਨ ਕਰੀ ਬੈਠੇ ਆ, ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ ਹੈਗਾ ਔਰ ਉਹਨਾਂ ਦੇ ਸਿਰਫ ਅਸੀਂ ਸਿੰਪਲ ਸਵਾਲ ਕਰਨੇ ਆ, ਉਹ ਸਾਨੂੰ ਸਵਾਲਾਂ ਤੋਂ ਵੀ ਭੱਜਦੇ ਆ। ਹਰ ਇੱਕ ਕਿਤੇ ਵੀ ਥਾਵੇਂ ਚਲੇ ਜਾਓ, ਕਿਸਾਨ ਵਿਰੋਧ ਕਰਦੇ ਆ, ਉਹ ਸਵਾਲ ਕਰਦੇ ਆ ਸਿੰਪਲ, ਸ਼ੁਭਕਰਨ ਦੇ ਗੋਲੀਆਂ ਕਿਉਂ ਮਾਰੀਆਂ, ਸਾਡੇ ਆਪਣੇ ਬਾਰਡਰ ਤੇ ਅੰਦਰ ਆ ਕੇ ਸਾਡੇ ਕਿਸਾਨਾਂ ਦੇ ਗੋਲੀਆਂ ਕਿਉਂ ਮਾਰੀਆਂ? ਸਾਡੇ ਇਹ ਸਿੰਪਲ ਸਵਾਲਾਂ ਦੇ ਵੀ ਜਵਾਬ ਦੇਣ ਤੋਂ ਭੱਜਦੇ ਆ। ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਹਾਂ, ਇਹ ਸਾਡੇ ਸਵਾਲ ਦੇਣ, ਸਾਨੂੰ ਆ ਕੇ ਮਿਲਣ, ਖੜਨ। ਅਸੀਂ ਵਿਰੋਧ ਦੀ ਨੀਤੀ ਨੂੰ ਕਦੇ ਵੀ ਅਖਤਿਆਰ ਨਹੀਂ ਕਰਦੇ ਹੈਗੇ। ਕਿਸਾਨ ਜਿਹੜੇ ਹੈ ਬਹੁਤ ਸਮਝਦਾਰ ਕਲਾਸ ਚੋਂ ਹੈਗੇ ਆ, ਉਹ ਕਦੇ ਵੀ ਧੱਕਾ ਨਹੀਂ ਕਰਦੇ ਹੈਗੇ ਆ। ਦੇਖ ਲਓ, ਤੁਹਾਡੇ ਸਾਹਮਣੇ ਆ, ਸੰਸਾਰ ਦਾ ਮੀਡੀਆ ਜਾਣ ਰਿਹਾ ਵੀ ਉਹ ਕਿੰਨੇ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਆ। ਅੱਜ 47 ਡਿਗਰੀ ਦੇ ਟੈਂਪਰੇਚਰ 'ਚ ਵੀ ਕਿਸਾਨ ਰੇਲਾਂ ਦੇ ਟਰੈਕ ਰੋਕੀ ਬੈਠੇ ਆ, ਉਹਨਾਂ ਦੀ ਕੋਈ ਪੁਕਾਰ ਨਹੀਂ ਸੁਣੀ ਜਾ ਰਹੀ। ਇਹ ਧੱਕਾ ਹੋ ਰਿਹਾ ਹੈ, ਬਿਲਕੁਲ ਧੱਕਾ ਹੋ ਰਿਹਾ, ਸਰੇ ਆਮ ਧੱਕਾ ਹੋ ਰਿਹਾ। ਤੁਸੀਂ ਕੀ ਆਸ ਕਰਦੇ ਹੋ ਵੀ ਜੇ BJP ਸਰਕਾਰ ਆ ਜਾਂਦੀ ਹੈ, ਤੁਹਾਨੂੰ ਆਮ ਲੋਕਾਂ ਨੂੰ ਕੋਈ ਇਹ ਬਖਸ਼ਣਗੇ? ਜਿਹੜਾ ਕੁਝ ਕਿਸਾਨਾਂ ਨਾਲ ਹੋ ਰਿਹਾ ਅੱਜ, ਉਹੀ ਤੁਹਾਡੇ ਨਾਲ ਵੀ ਹੋਊਗਾ, ਉਹ ਆਮ ਜਨਤਾ ਨਾਲ ਹੋਊਗਾ। ਸੋ ਅਸੀਂ BJP ਦਾ ਵਿਰੋਧ ਕਰਦੇ ਹਾਂ, ਸਾਡੇ ਸਵਾਲਾਂ ਦੇ ਜਵਾਬ ਦੇ ਦੇਣ।
ਸੋ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਪੁਲਿਸ ਤੁਹਾਨੂੰ ਅੱਗੇ ਨਹੀਂ ਜਾਣ ਦੇ ਰਹੀ, ਤਾਂ ਕਿਸ ਤਰ੍ਹਾਂ ਤੁਸੀਂ ਸਵਾਲਾਂ ਦੇ ਜਵਾਬ ਉਹਨਾਂ ਤੋਂ ਲਓਗੇ?
ਅਸੀਂ ਸਵਾਲਾਂ ਦੇ ਜਵਾਬ ਲਵਾਂਗੇ। ਅਸੀਂ ਸ਼ਾਂਤੀ ਪੀਸਫੁਲ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਸਾਡਾ ਰਾਈਟ ਹੈ। ਸਰਕਾਰ ਉਹਨਾਂ ਦੀ ਹੈ, ਸਰਕਾਰ ਉਹਨਾਂ ਦੇ ਤੇ ਕਿਹਾਂ ਤੇ ਚੱਲ ਰਹੀ ਹੈ। ਇਹ ਧੱਕਾ ਕਰਦਾ ਪ੍ਰਸ਼ਾਸਨ ਸਾਡੇ ਨਾਲ, ਹਮੇਸ਼ਾ ਚੱਲਦਾ ਹੀ ਆਇਆ ਹੈ। ਤਾਂ ਬਾਕੀ ਕੋਸ਼ਿਸ਼ ਸਾਡੀ ਰਹੂਗੀ ਅਸੀਂ ਵੀ ਕਰੀਏ ਸਵਾਲ ਜਵਾਬ। ਨਹੀਂ ਸਾਡੇ ਸਵਾਲਾਂ ਦੇ ਜਵਾਬ ਦੇਣਗੇ ਤਾਂ ਭਗੌੜੇ ਹੋਣਗੇ ਉਹ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਜਦ ਅਸੀਂ ਮਹਾਰਾਣੀ ਸਾਹਿਬ ਨੂੰ ਪੁੱਛਿਆ ਕਿ ਕਿਸਾਨ ਤੁਹਾਡਾ ਅੱਜ ਵਿਰੋਧ ਕਰ ਰਹੇ ਜਿਹੜੀ ਰੈਲੀ ਹੈ, ਉਹਨਾਂ ਨੇ ਕਿਹਾ ਵੀ ਉਹਨਾਂ ਦਾ ਤਾਂ ਹੱਕ ਹੈ ਵਿਰੋਧ ਕਰਨਾ।
ਬਿਲਕੁਲ ਹੱਕ ਹੈ ਸਾਡਾ। ਉਹ ਸਾਡੇ ਹੱਕ ਤੋਂ ਵੀ ਸਾਨੂੰ ਧੱਕਾ ਕਰਕੇ ਪਿੱਛੇ ਮੋੜਦੇ ਆ ਔਰ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਦੇ ਆ।
ਤੇ ਜਿਵੇਂ ਕਿ ਲੋਕ ਸਭਾ ਚੁਣਾਵ ਆ ਗਏ ਆ ਜੀ, ਹੁਣ ਕਿਸ ਤਰ੍ਹਾਂ ਤੁਸੀਂ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਰਹੇਗਾ BJP ਦਾ ਤੇ ਕੈਂਡੀਡੇਟਾਂ ਦਾ?
BJP ਨੂੰ ਮੂੰਹ ਦੀ ਖਾਣੀ ਪਊਗੀ। BJP ਦਾ ਕੋਈ ਕਿਤੇ ਬੂਥ ਨਹੀਂ ਲੱਗਣ ਦੇਣਾ ਹੈਗਾ ਲੋਕਾਂ ਨੇ, ਕਿਤੇ VOTING ਨਹੀਂ ਹੋਣੀ ਹੈਗੀ। ਰਿਜ਼ਲਟ ਤੁਹਾਡੇ ਸਾਹਮਣੇ ਹੋਣਗੇ। ਕਿਸਾਨ 100% ਵਿਰੋਧ ਕਰਨਗੇ ਇਹਨਾਂ ਦਾ ਔਰ ਇਹ ਸਾਡੀ ਹੱਕ ਦੀ ਲੜਾਈ ਹੈ, ਅਸੀਂ ਕੋਈ ਗਲਤ ਨਹੀਂ ਕਰ ਰਹੇ ਹੈਗੇ। ਸਾਡਾ ਇਹ ਰਾਈਟ ਹੈ। ਸਾਡੇ ਬੱਚਿਆਂ ਦੇ ਕਾਤਲ ਸਰਕਾਰ ਹੈ ਇਹ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ, ਹਰ ਹਾਲ ਕਰਾਂਗੇ।
ਕਿਸਾਨ ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ?
ਕਿਸਾਨਾਂ ਦਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈਗਾ। ਕਿਸਾਨ ਆਪਣੇ ਹੱਕ ਵਾਸਤੇ ਲੜ ਰਹੇ ਆ। ਕਿਸਾਨਾਂ ਦੀ ਕੋਈ ਕਿਸੇ ਪਾਰਟੀ ਨਾਲ ਕੋਈ ਉਹ ਨਹੀਂ ਹੋਊਗਾ।
ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਅੱਜ ਇੱਥੇ ਆਏ ਆ, ਜੋ BJP ਦੇ ਲੀਡਰ, ਜੋ ਇੱਥੇ ਦੇ ਕੈਂਡੀਡੇਟ ਨੇ ਮਹਾਰਾਣੀ ਪ੍ਰਨੀਤ ਕੌਰ ਤੇ ਉਹਨਾਂ ਦੇ ਨਾਲ ਸੈਂਟਰ ਦੇ ਮਿਨਿਸਟਰ ਵਿਜੇਂਦਰ ਸ਼ੇਖਾਵਤ ਜੀ ਆ ਰਹੇ ਨੇ। ਅਸੀਂ ਦੋਨੇ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ SKM non political ਵੱਲੋਂ ਸੱਦਾ ਦਿਆ ਹੋਇਆ ਵੀ ਜਿੱਥੇ ਆਣ ਇਹਨਾਂ ਨੂੰ ਸਵਾਲ ਜਵਾਬ ਕਰੋ, ਇਹਨਾਂ ਨੂੰ ਪੁੱਛੋ ਵੀ ਦਿੱਲੀ ਜਾਣਾ ਕੀ ਸਾਡਾ ਗੁਨਾਹ ਸੀਗਾ, ਕੀ ਅਸੀਂ ਇਹ ਦੇਸ਼ ਦੇ ਵਾਸੀ ਨਹੀਂ ਹੈਗੇ? ਸਾਡੇ ਸ਼ੁਭ ਕਰਨ ਦਾ ਕੀ ਕਸੂਰ ਸੀਗਾ, ਉਹਨੂੰ ਗੋਲੀਆਂ ਮਾਰੀਆਂ? ਸਾਡੇ ਸੁਰਿੰਦਰਪਾਲ ਆਕੜੀ ਦਾ ਕੀ ਕਸੂਰ ਸੀਗਾ, ਉਹਨੂੰ ਸੇਰੇ ਪਿੰਡ ਤੁਸੀਂ ਕਤਲ ਕਰਕੇ ਗਏ ਹੋ? ਤੇ ਜੋ ਹੰਸਰਾਜ ਹੰਸ ਨੇ ਇਹ ਜੋ ਇਹਨਾਂ ਨੇ ਵਾਕਿਆ ਕਰਿਆ, ਸਾਡੇ ਬੰਦੇ ਦੇ ਗੋਲੀਆਂ ਮਾਰੀਆਂ, ਸਾਰਾ ਕੁਝ ਹੈ, ਉਹਦੇ 'ਚ ਇੱਕ ਗੱਲ ਸਾਨੂੰ ਸਿੱਧ ਹੋ ਗਈ। ਹੰਸਰਾਜ ਹੰਸ ਆਪਣੇ ਮੂੰਹ ਤੋਂ ਕਹਿ ਬੈਠਾ ਵੀ 2 ਤਰੀਕ ਤੋਂ ਬਾਅਦ ਅਸੀਂ ਤੁਹਾਨੂੰ ਦੇਖਾਂਗੇ, ਤੁਹਾਨੂੰ ਅਸੀਂ ਕੁੱਟਾਂਗੇ। ਉਹਦੇ 'ਚ ਇਹ ਸਿੱਧ ਹੋ ਗਿਆ ਹੈਗਾ ਵੀ ਛਿੱਤਰ ਮਾਰਾਂਗੇ, ਵੀ ਇਹਨਾਂ ਜਿਹੜੀ ਅੰਦਰਲੀ ਮਾਨਸਿਕਤਾ ਹੈਗੀ ਹੈ ਵੀ ਉਹ ਕਿਸਾਨਾਂ ਦੇ ਬਿਲਕੁਲ ਵਿਰੁੱਧ ਹੈ, ਇਹਨਾਂ ਨੂੰ ਮਾਰਨ ਵਾਲੇ। ਕਿਉਂਕਿ ਸੇਮ ਆਹੀ ਚੀਜ਼ ਜਦੋਂ ਅਜੇ ਮਿਸ਼ਰਾ ਟੈਣੀ ਨੇ ਕਰੀ ਸੀਗੀ, ਉੱਥੇ ਸਾਡੇ 4 ਕਿਸਾਨ ਸ਼ਹੀਦ ਕਰੇ ਗਏ ਸੀਗੇ ਲਖੀਮਪੁਰ ਖੀਰੀ 'ਚ ਤੇ ਇੱਕ ਪੱਤਰਕਾਰ ਸ਼ਹੀਦ ਹੋਇਆ ਸੀਗਾ। ਸੇਮ ਉਦੋਂ ਵੀ ਆਹੀ ਗੱਲ ਇਹਨਾਂ ਨੇ ਕਹੀ ਸੀਗੀ, ਕਹਿੰਦਾ ਮੈਂ BJP ਦੇ ਮੰਤਰੀ ਤੋਂ ਬਿਨਾਂ ਹੋਰ ਵੀ ਬਹੁਤ ਕੁਝ ਹੈ, ਵੀ ਇਕੱਲਾ ਮੈਂ BJP ਦਾ ਲੀਡਰ ਨਹੀਂ ਹੈਗਾ। ਵੀ ਉਹਦੇ ਤਹਿਤ ਇਹਨਾਂ ਦਾ ਜਿਹੜਾ ਚਿਹਰਾ ਅਸੀਂ ਲੋਕਾਂ ਸਾਹਮਣੇ ਨੰਗਾ ਕਰਨ ਲੱਗੇ ਹੋਏ ਹਾਂ ਵੀ ਇਹ ਜਿਹੜੀ ਹੈ ਕਿਸਾਨਾਂ ਦੀ ਕਾਤਲ ਜਮਾਤ ਹੈ, ਇਹਨਾਂ ਤੋਂ ਬਚੋ।
ਕਿਉਂਕਿ ਵੋਟਾਂ ਸਿਰ ਤੇ ਨੇ। ਮੈਂ ਬੇਨਤੀ ਕਰਨਾ ਚਾਹੂੰਗਾ ਵੀ BJP ਨੂੰ ਵੋਟ ਨਾ ਪਾਓ, ਹੋਰ ਜਿਸ ਮਰਜ਼ੀ ਨੂੰ ਪਾਓ।
ਪ੍ਰਧਾਨ ਜੀ, ਜਦ ਅਸੀਂ ਉਰੇ ਜਿਹੜੇ ਰਿਪਰੈਜ਼ੈਂਟ ਕਰ ਰਹੇ ਹਾਂ ਅੱਜ ਰੈਲੀ ਨੂੰ, ਜਗਦੀਸ਼ ਕੁਮਾਰ ਜੱਗਾ, ਉਹਨਾਂ ਤੋਂ ਸਵਾਲ ਪੁੱਛਿਆ ਕਿ ਉਹ ਕਹਿੰਦੇ ਅਸੀਂ ਵੈਸੇ ਤਾਂ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਆ।
ਹਾਂਜੀ,
ਅਸੀਂ ਪੁੱਛਿਆ ਵੀ ਤੁਸੀਂ ਦੱਸੋ, ਆਪਣੇ ਏਰੀਏ ਦੇ ਵਿੱਚ ਕਿਸਾਨ ਬੈਠੇ ਆ, ਸ਼ੰਭੂ ਏਰੀਏ ਦੇ ਵਿੱਚ, ਵੀ ਉਹ ਠੀਕ ਬੈਠੇ ਆ ਕਿ ਗਲਤ? ਉਹ ਕਹਿੰਦੇ ਹੋਰ ਸਵਾਲ ਪੁੱਛੋ, ਇਹਦਾ ਜਵਾਬ।
ਗੱਲ ਇਹ ਆ, ਜੇ ਜੱਗਾ ਜੀ ਹੱਕ 'ਚ ਹੁੰਦੇ, ਉਰੇ ਜਿਹੜੀ ਹੁਣ ਮਹਾਰਾਣੀ ਪ੍ਰਨੀਤ ਕੌਰ ਕੈਂਡੀਡੇਟ ਦੇਈ ਗਈ ਹੈ, ਉਹਦੇ ਹੱਕ ਦੇ ਵਿੱਚ ਇਹ ਰੈਲੀਆਂ ਨਾ ਕਰਦੇ, ਉਹਦਾ ਵਿਰੋਧ ਕਰਦੇ। ਇਹ ਇਹਨਾਂ ਦੇ ਚਿਹਰੇ ਦਿਖਾਣ ਦੇ ਹੋਰ ਨੇ, ਅੰਦਰੋਂ ਹੋਰ ਹੈ, ਕਿਉਂਕਿ ਤੁਹਾਡੇ ਕੋਲ ਪੱਤਰਕਾਰਾਂ ਦੇ ਸਵਾਲ ਉਹ ਤਾਂ ਦੌੜਦੇ ਨੇ, ਇਹਨਾਂ ਕੋਲ ਕੋਈ ਉਹਦਾ ਪੁਖਤਾ ਜਵਾਬ ਹੀ ਨਹੀਂ ਹੈਗਾ। ਜਿਹੜਾ ਕਿਸਾਨਾਂ ਨੂੰ ਕਤਲ ਕਰਿਆ ਗਿਆ, ਪਹਿਲਾਂ 750 ਕਿਸਾਨ ਸਾਡੇ ਪਹਿਲਾਂ ਸ਼ਹੀਦ ਹੋਏ, 22 ਕਿਸਾਨ ਸਾਡੇ ਹੁਣ ਤੱਕ ਸ਼ਹੀਦ ਹੋ ਗਏ, ਕਿਉਂਕਿ ਇਹਨਾਂ ਕੋਲ ਉਹ ਗੱਲਾਂ ਦਾ ਜਵਾਬ ਹੀ ਨਹੀਂ ਹੈਗਾ। ਵੀ ਜੋ ਜੱਗਾ ਵੀ ਹੈ, ਮੈਂ ਤਾਂ ਕਹੂੰਗਾ ਠੀਕ ਹੈ, ਇਹ ਕਹਿੰਦਾ ਮੈਂ ਕਿਸਾਨਾਂ ਦਾ। ਬਾਈ ਜੀ, ਜੇ ਤੁਸੀਂ ਕਿਸਾਨਾਂ ਦੇ ਹੋ ਨਾ, ਛੱਡ ਕੇ ਇਹਨਾਂ ਨੂੰ ਇੱਧਰ ਆ ਕੇ ਸਾਡੇ ਪਾਲੇ 'ਚ ਖੜ੍ਹ ਜਾਓ, ਤੁਹਾਡਾ ਸਤਿਕਾਰ ਕਰਾਂਗੇ, ਸਨਮਾਨ ਕਰਾਂਗੇ। ਤੁਸੀਂ ਕਹੋ ਵੀ ਅਸੀਂ BJP ਤੋਂ ਵੱਖ ਹੋ।
ਉਹ ਪ੍ਰਧਾਨ ਜੀ, ਉਹ ਕਹਿੰਦੇ ਕਿ ਜਿਹੜੇ ਸਾਡਾ ਵਿਰੋਧ ਕਰ ਰਹੇ ਨਾ, ਉਹ ਕਿਸਾਨ ਹੀ ਨਹੀਂ ਹੈ, ਕਿਉਂਕਿ ਮੇਰੀ ਕਿਸਾਨਾਂ ਨਾਲ ਤਾਂ ਬਹੁਤ ਅੱਛੀ ਬਣੀ ਹੋਈ ਹੈ, ਮੈਂ ਪਾਣੀ ਵੀ ਦਿੰਦਾ ਰਿਹਾ ਉਹਨਾਂ ਨੂੰ ਕਿਸਾਨੀ ਅੰਦੋਲਨ ਦੇ ਵਿੱਚ, ਸਭ ਕੁਝ ਹੈ, ਲੇਕਿਨ ਉਹ ਕਿਸਾਨ ਹੀ ਨਹੀਂ ਹੈ, ਉਹ ਮੰਨਣ ਨੂੰ ਤਿਆਰ ਹੀ ਨਹੀਂ ਹੈ ਜਿਹੜੇ ਸਾਡਾ ਵਿਰੋਧ ਕਰ ਰਹੇ।
ਗੱਲ ਇਹ ਹੈ ਜੀ, ਉਹਨਾਂ ਦੇ ਮੰਨਣ ਨਾ ਮੰਨਣ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜੇ ਉਹਨਾਂ ਨੇ ਪਾਣੀ ਦਿਆ ਹੈਗਾ, ਸੇਵਾ ਉੱਥੇ ਬਹੁਤ ਦੁਨੀਆ ਕਰਨ ਲੱਗੀ ਹੋਈ ਹੈ, ਕਿਉਂਕਿ ਇੱਕ ਪੰਜਾਬ ਦੇ ਵਿੱਚ ਸਾਡੇ ਸਿਸਟਮ ਬਣਿਆ ਹੋਇਆ ਵੀ ਕੋਈ ਵੀ ਜਾ ਕੇ ਆਪਣੇ ਮਨੋਂ ਸੇਵਾ ਕਰ ਸਕਦਾ। ਜੇ ਉਹ ਤੋਂ ਅਸੀਂ ਕੁਝ ਮੰਗਿਆ ਫੇਰ ਉਹ ਗੱਲ ਕਰੇ ਵੀ ਇਹਨਾਂ ਨੇ ਮੰਗਿਆ ਹੈਗਾ। ਇੱਕ ਸੇਵਾ ਕਰਨੀ ਤੇ ਮੰਗਣ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਜੇ ਉਹਨੇ ਸੇਵਾ ਕਰੀ ਹੈ ਉਹਦਾ ਕੋਈ ਗੱਲ ਨਹੀਂ, ਪਰ ਜੋ ਅੱਜ ਦਾ ਵਰਤਾਰਾ ਚੱਲ ਰਿਹਾ, ਸਾਨੂੰ ਤਕਰੀਬਨ 100 ਦਿਨ ਪੂਰਾ ਹੋਣ ਵਾਲਾ ਹੈਗਾ ਬਾਰਡਰਾਂ 'ਤੇ ਬੈਠਿਆਂ ਨੂੰ, ਉਹ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਸਾਡੇ ਤਿੰਨ ਨੌਜਵਾਨ ਹਰਿਆਣੇ ਦੀ BJP ਸਰਕਾਰ ਨੇ ਬਿਲਕੁਲ ਬੇਗੁਨਾਹ ਅਰੈਸਟ ਕਰੇ ਹੋਏ ਆ, ਉਹਨਾਂ ਨੂੰ ਛੱਡਣ ਲਈ ਤਿਆਰ ਨਹੀਂ। ਇਹਦੇ 'ਚ ਉਹਨਾਂ ਦਾ ਕਿਹੜਾ ਚਿਹਰਾ ਅਸੀਂ ਦੇਖਾਂਗੇ? ਉਹ ਤੋਂ ਬਾਅਦ ਜਿਹੜੀ ਗੱਲ ਤੇ ਆਏ ਹੋਏ ਆ ਵੀ ਸਾਡੇ ਬੰਦਿਆਂ ਨੂੰ ਮਾਰ ਦਿਓ, ਉਹਨਾਂ ਨੂੰ ਸ਼ਹੀਦ ਕਰ ਦਿਓ। ਉਹ ਤੋਂ ਬਾਅਦ ਹੰਸਰਾਜ ਹੰਸ ਜੀ ਕਹਿ ਰਹੇ ਨੇ ਵੀ ਅਸੀਂ 2 ਤਰੀਕ ਤੋਂ ਬਾਅਦ ਇਹਨਾਂ ਦੇ ਛਿੱਤਰ ਫੇਰਾਂਗੇ, ਇਹਨਾਂ ਨੂੰ ਪੈਰਾਂ 'ਚ ਗੇਰਾਂਗੇ। ਮੈਂ ਕਹਿਣਾ ਚਾਹੂੰਗਾ ਹੰਸਰਾਜ ਹੰਸ ਜੀ, ਉਹਦਾ ਬਹੁਤ ਦੂਰ ਦੀਆਂ ਗੱਲਾਂ ਨੇ 2 ਤਰੀਕ ਤਾਂ। ਉਹ ਤੋਂ ਪਹਿਲਾਂ ਅੱਜ ਵੀ ਅਸੀਂ ਆਏ ਖੜ੍ਹੇ ਹਾਂ, ਪ੍ਰਸ਼ਾਸਨ ਨੂੰ ਪਰਾਂ ਕਰਕੇ ਆ ਕੇ ਸਾਡੇ ਨਾਲ ਤੋਂ ਹੱਥ ਖੋਲੋ, ਪਤਾ ਲੱਗ ਜੂਗਾ।
ਪ੍ਰਧਾਨ ਜੀ, ਆਜ਼ਾਦ ਉਮੀਦਵਾਰ ਨੰਨਾ ਜੀ ਖੜੇ ਹੈ, ਉਰੇ ਆਏ ਆ ਤੁਹਾਡੇ ਸਮਰਥਨ ਕਰਨ ਵਾਸਤੇ, ਇਹ ਵੀ ਗਰੀਬ ਘਰ ਤੋਂ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸਾਡਾ ਵੀਰ, ਦੇਖੋ ਇੱਕ ਬਹੁਤ ਵੱਡਾ ਜਿਗਰਾ ਚਾਹੀਦਾ। MP ਦੀ ਇਲੈਕਸ਼ਨ ਕੋਈ ਛੋਟੀ ਜਿਹੀ ਇਲੈਕਸ਼ਨ ਨਹੀਂ ਹੁੰਦੀ, 9 MLA ਦੇ 9 ਹਲਕਿਆਂ ਨੂੰ ਰਿਪਰੈਜ਼ੈਂਟ ਕਰਨਾ। ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਊਂਗਾ, ਇਹਨਾਂ ਦੇ ਹੌਸਲੇ ਨੂੰ ਸਲਾਮ ਵੀ ਕਰਾਂਗੇ ਵੀ ਬਹੁਤ ਵੱਡੀ ਗੱਲ ਹੈ। ਇਹ ਪਹਿਲਾਂ ਵੀ ਜਦੋਂ ਸਾਡਾ ਸੁਰਿੰਦਰਪਾਲ ਆਕੜੀ ਜੀ ਮਰੇ ਨੇ, ਉਹਨਾਂ ਨੂੰ ਸ਼ਹੀਦ ਕਰਿਆ ਗਿਆ, ਉਦੋਂ ਆਪਣਾ ਟਾਹਲੀ ਵਾਲੇ ਚੌਂਕ ਬੈਠੇ ਨੇ ਕਿਸਾਨਾਂ ਦੇ ਹੱਕ 'ਚ, ਅੱਜ ਵੀ ਆਏ ਨੇ, ਇਹਨਾਂ ਨੂੰ ਜੀ ਆਇਆਂ ਨੂੰ ਹੈ। ਬਾਕੀ ਕੋਈ ਗੱਲ ਨਹੀਂ, ਜਿੰਨਾ ਸਾਡੇ ਤੋਂ ਹੋਇਆ ਸੀ ਇਹਨਾਂ ਦੇ ਨਾਲ ਹੈ, ਕੋਈ ਪ੍ਰੋਬਲਮ।
ਕੀ ਕਹੋਗੇ ਅੱਜ ਤੁਸੀਂ ਅੱਜ ਕਿਸਾਨਾਂ ਦੇ ਨਾਲ ਉਰੇ ਵਿਰੋਧ ਕਰ ਰਹੇ ਹੋ?
ਦੇਖੋ ਸੰਦੀਪ ਜੀ, ਮੈਂ ਆਪਣਾ ਅੱਜ ਚੋਣ ਪ੍ਰਚਾਰ ਕਰ ਰਿਹਾ ਸੀ, ਕੰਪੇਨਿੰਗ ਕਰ ਰਿਹਾ ਸੀ। ਜਿਵੇਂ ਹੀ ਮੈਨੂੰ ਪਤਾ ਲੱਗਿਆ ਕਿ ਮੇਰੇ ਕਿਸਾਨ ਭਰਾ ਤੇ ਮੇਰੀਆਂ ਭੈਣਾਂ BJP ਦਾ ਜਿਹੜਾ ਹੈ ਵਿਰੋਧ ਕਰਨ ਵਾਸਤੇ ਉੱਥੇ ਪਹੁੰਚੇ ਨੇ, ਮੈਂ ਆਪਣੀ ਕੰਪੇਨਿੰਗ ਵਿੱਚ ਛੱਡ ਕੇ ਨਾਲ ਦੀ ਨਾਲ ਇੱਥੇ ਪਹੁੰਚ ਗਿਆ, ਕਿਉਂਕਿ ਮੈਂ ਮੰਨਣਾ ਚਾਹੂੰਗਾ ਕਿ ਜਿਹੜਾ ਕਿਸਾਨ ਹੈ ਉਹ ਸਾਡਾ ਅੰਨਦਾਤਾ ਹੈ। ਜੇ ਅਸੀਂ ਉਹਨਾਂ ਦੀ ਰਾਖੀ ਨਹੀਂ ਕਰ ਸਕਦੇ ਤਾਂ ਫਿਰ ਸਾਨੂੰ, ਮੈਂ ਕਹੂੰਗਾ ਕਿ ਮੇਰਾ ਇਲੈਕਸ਼ਨ ਵੀ ਜ਼ੀਰੋ ਹੈ ਉਹਦੇ ਵਿੱਚ ਹੀ। ਮੈਂ ਆਪਣੇ ਇਲੈਕਸ਼ਨ ਨੂੰ ਪਿੱਛੇ ਹਟ ਕੇ ਸਭ ਤੋਂ ਪਹਿਲਾਂ ਮੈਂ ਆਪਣੇ ਕਿਸਾਨ ਵੀਰਾਂ ਤੇ ਆਪਣੀਆਂ ਜਿਹੜੀਆਂ ਮੇਰੀਆਂ ਭੈਣਾਂ ਤੇ ਇਹਨਾਂ ਦੇ ਨਾਲ ਡਟ ਕੇ ਖੜੂੰਗਾ। ਮੈਂ ਇਲੈਕਸ਼ਨ ਨੂੰ ਕੋਈ ਮਾਇਨੇ ਨਹੀਂ ਰੱਖਦਾ, ਮੇਰੇ ਲਈ ਇਹ ਇੰਨਾ ਜ਼ਰੂਰੀ ਨਹੀਂ ਹੋਏਗਾ ਜਿੰਨਾ ਮੇਰੇ ਲਈ ਮੇਰੇ ਕਿਸਾਨ ਭਰਾ ਹੋਣਗੇ। ਤੇ ਹਾਂ, ਦੇਖੋ, ਇਹ ਬੜੀ ਮੰਦਭਾਗੀ ਖਬਰ ਹੈ ਕਿ ਦੇਖੋ ਅਸੀਂ 750 ਕਿਸਾਨ ਪਹਿਲਾਂ ਵੀ ਸ਼ਹੀਦ ਕਰ ਚੁੱਕੇ, ਹੁਣ ਪਿੱਛੇ ਜੇ ਆਪਣਾ ਇੱਕ ਨੌਜਵਾਨ ਵੀਰ ਸ਼ੁਭਕਰਨ ਸਿੰਘ ਉਹ ਸ਼ਹੀਦ ਹੋਇਆ, ਹੁਣ ਆਕੜੀ ਤੋਂ ਸਾਡੇ ਕਿਸਾਨ ਜੀ ਸ਼ਹੀਦ ਹੋਏ। ਪਰ ਮੈਂ ਕਹੂੰਗਾ ਇਹ ਜਿਹੜੀ BJP ਦੀ ਸਰਕਾਰ ਹੈ ਬਿਲਕੁਲ ਨਿਕੰਮੀ ਸਰਕਾਰ ਹੈ।
ਹਾਂਜੀ ਫੌਜੀ ਸਾਹਿਬ,
ਤਾਂ ਮੈਂ ਨਹੀਂ ਸਮਝਦਾ ਕਿ ਇਹੋ ਜਿਹੀ ਸਰਕਾਰ ਸਾਡੇ ਦੇਸ਼ 'ਚ ਦੁਬਾਰਾ ਆਉਣੀ ਚਾਹੀਦੀ ਹੈ।
ਹੈਲੋ। ਹਾਂਜੀ ਹਾਂਜੀ, ਹੈਲੋ।
ਇਹ ਕਿਸ ਤਰ੍ਹਾਂ ਦੇਖਦੇ ਹੋ ਜਗਦੀਸ਼ ਕੁਮਾਰ ਜੱਗਾ ਅੱਜ ਰੈਲੀ ਕਰਾ ਰਹੇ ਆ ਇਹ, ਤੇ ਉਰੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਮਹਾਰਾਣੀ ਨੂੰ ਮਿਲਣ ਤੋਂ?
ਹਾਂਜੀ, ਕੀ ਕਹਿ ਰਹੇ ਹੋ? ਦੱਸੋ, ਮਨਜੀਤ ਗੱਲ ਕਰਦਾ।
ਦੇਖੋ ਸੰਦੀਪ ਜੀ, ਸਾਡੇ ਕਿਸਾਨ ਵੀਰ ਬਿਲਕੁਲ ਸਾਡੇ ਘਰ ਵਿੱਚ ਧਰਨੇ ਲਾ ਕੇ ਬੈਠੇ ਨੇ ਸ਼ੰਭੂ ਬਾਰਡਰ ਤੇ, ਸਾਡਾ ਘਰ ਹੀ ਹੈ। ਪਰ ਜੇ ਜੱਗਾ ਜੀ ਸਾਡੇ ਸਮਰਥਨ ਵਿੱਚ ਹੁੰਦੇ, ਕਿਸਾਨ ਵੀਰਾਂ ਦੇ ਸਮਰਥਨ 'ਚ ਹੁੰਦੇ, ਤਾਂ ਮੈਂ ਸਮਝ ਸਕਦਾ ਕਿ ਇਹਨਾਂ ਨੂੰ BJP ਦਾ ਬਾਈਕਾਟ ਕਰ ਲੈਣਾ ਚਾਹੀਦਾ ਸੀਗਾ। ਪਰ ਇਹਨਾਂ ਦੇ ਮੈਨੂੰ ਲੱਗਦਾ ਉੱਪਰੋਂ ਖਿਆਲ ਕੁਝ ਹੋਰ ਨੇ, ਅੰਦਰੋਂ ਖਿਆਲ ਕੁਝ ਹੋਰ ਨੇ।
ਆ ਜਾਓ ਜੀ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।